ਕਦੋਂ ਲੈਣ ਆ ਰਿਹਾ ਰਾਜ?
ਮੰਮੀ, ਚੱਲ ਪਏ ਹੋਣਗੇ, ਬਸ ਪਹੁੰਚਣ ਵਾਲੇ ਹੀ ਹੋਣਗੇ।
ਭੈਣੇ, ਭਾਬੀ ਦਾ ਤਾਂ ਮੈਂ ਮੰਨਦਾ ਵੀ ਉਹ ਝੂਠ ਬੋਲਣ 'ਚ ਕੋਈ ਵੀ ਕੱਚ ਨਹੀਂ ਛੱਡਦੀ, ਪਰ ਤੈਨੂੰ ਆਪਦੀ ਮਾਂ ਤੇ ਵੀ ਨਹੀਂ ਵਿਸ਼ਵਾਸ? ਮਾਂ ਤਾਂ ਨਹੀਂ ਝੂਠ ਬੋਲੂਗੀ।
ਮੰਮੀ, ਫਿਕਰ ਤਾਂ ਆਪਣਿਆਂ ਦੀ ਹੀ ਹੁੰਦੀ ਹੈ। ਇਸ ਗੱਲ ਨੂੰ ਮੇਰੇ ਤੋਂ ਵੱਧ ਕੇ ਕੌਣ ਜਾਣ ਸਕਦਾ? ਨਾਲੇ ਬਿਪਤਾ ਸਾਡੇ ਘਰ ਪਈ ਹੈ, ਤੁਹਾਡੇ ਨਹੀਂ।
ਹਾਏ ਨੀ ਕਾਲੀ ਜ਼ਬਾਨ ਵਾਲੀਏ, ਹੁਣ ਤੂੰ ਕੀ ਚਾਹੁੰਦੀ ਐ ਵੀ ਬਿਪਤਾ ਸਾਡੇ ਤੇ ਵੀ ਆ ਜਾਵੇ?
ਛੈਲੀ ਪੁੱਤ, ਬਾਹਲਾ ਹੀ ਟਾਈਮ ਹੋ ਗਿਆ, ਰਾਜ ਆਇਆ ਤਾਂ ਹੈ ਨਹੀਂ।
ਹਾਂ ਮੰਮੀ, ਟਾਈਮ ਤਾਂ ਬਹੁਤ ਜ਼ਿਆਦਾ ਹੋ ਗਿਆ। ਕੀ ਪਤਾ ਉਹਨਾਂ ਨੂੰ ਕੋਈ ਕੰਮ ਪੈ ਗਿਆ ਹੋਵੇ, ਤਾਂ ਕਰਕੇ ਲੇਟ ਹੋ ਗਏ ਹੋਣ।
ਭਾਬੀ, ਮੈਂ ਸੱਚ ਹੀ ਬੋਲ ਰਹੀ ਹਾਂ, ਵੀਰਾ ਨਹੀਂ ਲੈਣ ਆ ਰਿਹਾ।
ਤੂੰ ਮੈਨੂੰ ਫੋਨ ਲਾ ਕੇ ਇਹ ਗੱਲ ਕਲੀਅਰ ਕਰ, ਇਹ ਗੱਲ ਸੱਚੀ ਹੈ ਕਿ ਝੂਠੀ?
ਤੂੰ ਹੁਣ ਤੇਰੀ ਇਹ ਗਲਤੀ ਦੀ ਸਜ਼ਾ ਅਸੀਂ ਭੁਗਤ ਰਹੇ ਹਾਂ।
ਮੰਮੀ, ਗੱਲ ਕੀ ਹੋ ਗਈ? ਐਂ ਕਿਉਂ ਕਹਿੰਦੇ ਹੋ?
ਨਹੀਂ, ਹੋਰ ਕੀ ਕਹਾਂ? ਆ ਤੇਰੀ ਇੱਕ ਗਲਤੀ ਨੇ ਨਾ ਤੇਰੀ ਭੈਣ ਦਾ ਘਰ ਖਰਾਬ ਕਰਤਾ।
ਦੇਖ ਲੈ ਬਲਜੀਤ, ਲੱਗੀ ਪਈ ਆ ਨਾ ਮੀਨੂ ਫਿਰ ਫੋਨ ਤੇ ਫੋਨ ਕਰਨਾ।
ਹਾਂਜੀ ਮੰਮੀ, ਦੇਖਿਓ ਤਾਂ ਸਹੀ ਮੰਮੀ, ਚੱਕ ਕੇ ਫੋਨ ਕੀ ਕਹਿੰਦੀ ਐ।
ਲੈ ਹੈ ਕਮਲੀ, ਜੇ ਮੈਂ ਫੋਨ ਚੱਕਣਾ ਹੁੰਦਾ ਫਿਰ ਉਹਦੀ ਨਾ ਚੱਕ ਲੈਂਦੀ, ਜਦੋਂ ਉਹਨੇ ਮੈਨੂੰ ਪਹਿਲਾਂ ਫੋਨ ਕੀਤਾ ਸੀ।
ਮੰਮੀ, ਵੈਸੇ ਤੁਹਾਡੇ ਦਿਮਾਗ 'ਚ ਚੱਲ ਕੀ ਰਿਹਾ ਹੈ? ਮੈਨੂੰ ਵੀ ਤਾਂ ਦੱਸੋ।
ਮੇਰੇ ਦਿਮਾਗ 'ਚ? ਮੈਂ ਤਾਂ ਨਾ ਉਹਦੀ ਅਕਲ ਠਿਕਾਣੇ ਲਿਆ ਕੇ ਛੱਡਣੀ ਆ। ਗਾਹਾਂ ਨੂੰ 100 ਵਾਰ ਸੋਚੂਗੀ ਉਹ ਵੀ ਕਿਸੇ ਨੂੰ ਬੋਲਣਾ ਕਿਵੇਂ ਆ।
ਇਹ ਵੀ ਗੱਲ ਮੰਮੀ ਤੁਹਾਡੀ ਬਿਲਕੁਲ ਸਹੀ ਆ। ਲੈ, ਵਿਹਲੀ ਹੀ ਲੱਗਦੀ ਆ ਮੈਨੂੰ, ਜਿਹੜਾ ਫੋਨ ਤੇ ਫੋਨ ਮਾਰੀ ਜਾਂਦੀ ਆ।
ਨਹੀਂ, ਆਪਾਂ ਕੀ ਲੈਣਾ ਹੈ, ਮਾਰੀ ਜਾਣ ਦੇ ਟੱਕਰਾਂ। ਆਪਾਂ ਤਾਂ ਆਪਦੀ ਮਨਾਈ ਕਰਨੀ ਆ। ਫੋਨ ਨੂੰ ਚੱਕਣਾ ਨਾ ਚੱਕਣਾ ਮੇਰੀ ਮਰਜ਼ੀ ਆ।
ਮੰਮੀ ਜੀ, ਤੁਸੀਂ ਤਾਂ ਉਹਨੂੰ ਤਲਬ ਲਗਾਤੀ। ਤੁਸੀਂ ਤਾਂ ਨਾ ਉਹਦਾ ਉਹਦੇ ਭਰਾ ਵਾਲਾ ਹਾਲ ਕਰਤਾ। ਜਿਵੇਂ ਉਹਦਾ ਭਰਾ ਨਸ਼ੇ ਦੀ ਤਲਬ 'ਚ ਚੋਰੀਆਂ ਚਕਾਰੀਆਂ ਕਰਦਾ ਫਿਰਦਾ ਹੈ, ਤੇ ਉਵੇਂ ਹੀ ਭੈਣ ਭੈਣ ਲਈ ਤੜਫਦੀ ਫਿਰਦੀ ਐ ਕਿ ਤੁਸੀਂ ਉਹਦਾ ਫੋਨ ਚੱਕੋ ਤੇ ਉਹ ਤੁਹਾਡੇ ਤੋਂ ਮਾਫੀ ਮੰਗੇ, ਤੇ ਇਸੇ ਤੜਫ ਤੜਫ 'ਚ ਵਿਚਾਰੀ ਫੋਨ ਤੇ ਫੋਨ ਮਾਰੀ ਜਾਂਦੀ ਐ।
ਤੜਫੀ ਜਾਂਦੇ, ਮਾਫ ਮੈਂ ਵੀ ਨਹੀਂ ਕਰਦੀ। ਸੱਪ ਵਰਗੀ ਜ਼ਬਾਨ ਵਾਲੀ, ਭੌਂਕਣ ਤੋਂ ਪਹਿਲਾਂ ਸੋਚਣਾ ਸੀ ਵੀ ਕੀ ਬੋਲਣਾ ਕੀ ਨਹੀਂ ਬੋਲਣਾ।
ਮੰਮੀ, ਤੁਸੀਂ ਵੀ ਨਾ ਸਿਰਾ ਹੀ ਲਾ ਦਿੰਦੇ ਹੋ। ਆ ਲੋ, ਫੇਰ ਆ ਗਿਆ ਫੋਨ।
ਨਹੀਂ, ਸਾਇਲੈਂਟ ਤੇ ਲਾ ਦੇ ਇਹਨੂੰ, ਦਫਾ ਹੋਣੇ ਨੂੰ। ਮੈਂ ਨਹੀਂ ਫੋਨ ਚੱਕਣਾ ਇਹਦਾ।
ਹਾਂਜੀ ਮੰਮੀ ਜੀ, ਲਾ ਦਿੰਨੇ ਆ ਸਾਇਲੈਂਟ ਤੇ। ਲੱਗ ਗਿਆ, ਮਾਰੀ ਜਾਣ ਦੋ ਹੁਣ ਟੱਕਰਾਂ।
ਇਹਨਾਂ ਨੇ ਤਾਂ ਨਹੀਂ ਸੁਧਰਨਾ, ਕਿਵੇਂ ਦੂਜਿਆਂ ਨੂੰ ਤੜਫਾ ਕੇ ਇਹਨਾਂ ਨੂੰ ਮਜ਼ਾ ਆਉਂਦਾ ਹੈ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਭੋਰਾ ਵੀ।
ਰਮਨ, ਲੈ ਭੈਣੇ, ਹੁਣ ਤੇਰੀ ਵਾਰੀ।
ਨੀ ਕੀ ਹੋ ਗਿਆ ਤੈਨੂੰ? ਫੋਨ ਸਾਇਲੈਂਟ ਲਾਉਣ ਨੂੰ ਕਿਹਾ ਸੀ, ਤੂੰ ਵੀ ਸਾਇਲੈਂਟ ਹੋ ਗਈ।
ਕੁਛ ਨਹੀਂ ਮੰਮੀ, ਮੈਂ ਤਾਂ ਨਾ ਆਮਨੇ ਕੀ ਕੁੜੀ ਬਾਰੇ ਸੋਚ ਰਹੀ ਸੀ। ਸੋਨੂੰ ਪਤਾ ਉਹ ਆਪਣੇ ਪੇਕੇ ਆਈ ਬੈਠੀ ਹੈ?
ਹਾਂ, ਸੁਣਿਆ ਤਾਂ ਮੈਂ ਵੀ ਬਹੁਤ ਆ ਉਹਦੇ ਬਾਰੇ ਵੀ ਉਹ ਪੇਕੇ ਆਈ ਬੈਠੀ ਆ।
ਮੰਮੀ, ਉਹ ਵੀ ਨਾ ਆਪਣੀ ਰਮਨ ਵਾਂਗੂ ਚੁੱਪ ਚਪੀਤੇ ਆ ਕੇ ਬਹਿ ਗਈ। ਉਹ ਪਤਾ ਤਾਂ ਬਾਅਦ ਚ ਲੱਗਿਆ ਜਦੋਂ ਉਹਦੇ ਪ੍ਰਾਹੁਣੇ ਨੇ ਤਲਾਕ ਦੇ ਕਾਗਜ਼ ਭੇਜਤੇ ਵੀ ਉਹ ਉੱਥੋਂ ਲੜ ਕੇ ਆਈ ਆ।
ਨੀ ਸੱਚੀ ਗੱਲ ਇੱਥੇ ਤੱਕ ਪਹੁੰਚ ਗਈ? ਪ੍ਰਾਹੁਣੇ ਨੇ ਤਲਾਕ ਦੇ ਕਾਗਜ਼ ਭੇਜਤੇ?
ਹਾਂਜੀ ਮੰਮੀ, ਚਾਚੀ ਦਾ ਤਾਂ ਨਾ ਵਿਚਾਰੀ ਦਾ ਰੋ ਰੋ ਬੁਰਾ ਹਾਲ ਹੈ। ਚਾਚੀ ਕਹਿੰਦੀ ਜਿੱਦਣ ਆਈ ਸੀ ਜੇ ਉਦਣ ਹੀ ਦੱਸ ਦਿੰਦੀ ਤਾਂ ਤਲਾਕ ਹੋਣੋਂ ਬਚ ਜਾਂਦਾ, ਪਰ ਹੁਣ ਕੀ ਕਰੀਏ, ਹੁਣ ਤਾਂ ਗੱਲ ਬਹੁਤ ਅੱਗੇ ਵੱਧ ਗਈ। ਸੱਚੀ ਮੰਮੀ, ਚਾਚੀ ਦੀ ਹਾਲਤ ਦੇਖ ਕੇ ਨਾ ਵਿਚਾਰੀ ਦਾ ਤਰਸ ਬੜਾ ਆਉਂਦਾ ਸੀ।
ਫੇਰ ਬਲਜੀਤ, ਇਹ ਤਾਂ ਉਹਨਾਂ ਦੀ ਕੁੜੀ ਦੀ ਗਲਤੀ ਹੈ ਨਾ, ਜੇ ਪਹਿਲਾਂ ਹੀ ਦੱਸ ਦਿੰਦੀ ਤਾਂ 100 ਹੀਲੇ ਨਿਕਲ ਜਾਂਦੇ, ਬਾਅਦ ਚ ਤਾਂ ਫਿਰ ਪਛਤਾਵਾ ਹੀ ਪੱਲੇ ਰਹਿ ਜਾਂਦਾ।
ਸਹੀ ਕਿਹਾ ਮੰਮੀ, ਬਾਅਦ ਚ ਤਾਂ ਪਛਤਾਵਾ ਹੀ ਪੱਲੇ ਰਹਿ ਜਾਂਦਾ। ਉਹ ਪਛਤਾਉਣ ਨਾਲ ਤਾਂ ਚੰਗਾ ਪਹਿਲਾਂ ਹੀ ਗੱਲ ਖੁੱਲ ਕੇ ਕੀਤੀ ਜਾਵੇ। ਹੁਣ ਤਾਂ ਮੈਨੂੰ ਡਰ ਹੈ।
ਨਾ ਤੈਨੂੰ ਕਾਹਦਾ ਡਰ ਹੈ? ਤੂੰ ਬੋਲਦੀ ਬੋਲਦੀ ਕਿਉਂ ਚੁੱਪ ਕਰ ਗਈ?
ਮੰਮੀ, ਮੇਰੀ ਗੱਲ ਦਾ ਨਾ ਗੁੱਸਾ ਨਾ ਕਰਿਓ। ਮੈਨੂੰ ਇਹ ਡਰ ਆ ਕਿ ਜਿਵੇਂ ਉਹਨਾਂ ਦੀ ਕੁੜੀ ਚੁੱਪ ਚਪੀਤੇ ਘਰੇ ਆ ਕੇ ਬਹਿ ਗਈ, ਉਵੇਂ ਰਮਨ ਭੈਣ ਜੀ ਵੀ ਘਰੇ ਆਏ ਬੈਠੇ ਨੇ।
ਰਮਨ?
ਹਾਂ ਮੰਮੀ, ਰਮਨ ਭੈਣ ਜੀ ਨੇ ਕਿਹੜਾ ਦੱਸਿਆ ਵੀ ਉਹ ਉੱਥੋਂ ਕਿਵੇਂ ਆਏ ਨੇ। ਕੀ ਪਤਾ ਲੜਕੀ ਆਏ ਹੋਣ, ਕਿਤੇ ਇਹ ਨਾ ਹੋਵੇ ਇਹਨਾਂ ਦੀ ਗੱਲ ਵੀ ਤਲਾਕ ਤੱਕ ਹੀ ਪਹੁੰਚ ਜੇ ਤੇ ਫੇਰ ਕਿਤੇ ਆਪਾਂ ਨੂੰ ਵੀ ਟਾਈਮ ਲੰਘੇ ਤੇ ਪਤਾ ਲੱਗੇ, ਬਾਅਦ ਚ ਬਣਦਾ ਬਣਾਉਂਦਾ ਕੁਛ ਨਹੀਂ।
ਨਹੀਂ ਨਹੀਂ ਬਲਜੀਤ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਮੈਂ ਆਪਦੀ ਰਮਨ ਨੂੰ ਚੰਗੀ ਤਰ੍ਹਾਂ ਜਾਣਦੀ ਆ, ਮੇਰੇ ਤੋਂ ਨਹੀਂ ਕੋਈ ਗੱਲ ਲੁਕਾਉਂਦੀ ਉਹ।
ਉਹ ਰਹਿਣ ਦੋ ਮੰਮੀ, ਇਹ ਨਾ ਤੁਹਾਡੇ ਮਨ ਦਾ ਵਹਿਮ ਆ। ਮੈਂ ਵੀ ਨਾ ਦੀਦੀ ਨੂੰ ਚੰਗੀ ਤਰ੍ਹਾਂ ਜਾਣਦੀ ਆ, ਉਹ ਤੁਹਾਨੂੰ ਕਿਸੇ ਤਕਲੀਫ 'ਚ ਦੇਖ ਹੀ ਨਹੀਂ ਸਕਦੇ। ਉਹ ਨਾ ਤੁਹਾਡਾ ਕਰਦੀ ਬਹੁਤ ਨੇ।
ਨਾਲੇ ਧੀਆਂ ਨੂੰ ਮਾਵਾਂ ਦੀ ਫਿਕਰ ਹੁੰਦੀ ਆ, ਮਾਂ ਨੂੰ ਕਿਸੇ ਗੱਲ ਦੀ ਟੈਨਸ਼ਨ ਨਾ ਹੋਵੇ, ਇਸ ਲਈ ਹਰ ਗੱਲ ਲੁਕਾਉਂਦੀਆਂ ਫਿਰਦੀਆਂ ਨੇ।
ਗੱਲ ਬਲਜੀਤ ਤੇਰੀ ਵੀ ਸਹੀ ਹੈ। ਜਿੱਦੇ ਦੀ ਰਮਨ ਆਈ ਹੈ ਨਾ, ਇਹਨੇ ਆਪਣੇ ਸਹੁਰਿਆਂ ਦੀ ਮੇਰੇ ਨਾਲ ਕੋਈ ਗੱਲ ਹੀ ਨਹੀਂ ਕਰੀ ਹੈਗੀ। ਨਾਲੇ ਪ੍ਰਾਹੁਣੇ ਨੇ ਉਸ ਦਿਨ ਫੋਨ ਵੀ ਨਹੀਂ ਚੱਕਿਆ। ਜੇ ਕੋਈ ਗੱਲ ਹੈ ਨਹੀਂ, ਫਿਰ ਫੋਨ ਤਾਂ ਚੱਕ ਕੇ ਗੱਲ ਕਰਦਾ।
ਉਹੀ ਤਾਂ ਮੰਮੀ ਮੈਂ ਤੁਹਾਨੂੰ ਕਹਿ ਰਹੀ ਆ, ਮਿਸ ਕਾਲ ਦਾ ਕਿਹੜਾ ਪਤਾ ਨਹੀਂ ਲੱਗਿਆ ਹੋਣਾ। ਜੇ ਉਸ ਟਾਈਮ ਫੋਨ ਨਹੀਂ ਸੀ ਚੱਕ ਸਕਦਾ ਤਾਂ ਬਾਅਦ ਚ ਫੋਨ ਕਰ ਲੈਂਦਾ।
ਰਮਨ ਨਾਲ ਤਾਂ ਗੱਲ ਕਰਨੀ ਪੈਣੀ ਐ, ਬਾਅਦ ਚ ਪਛਤਾਣ ਨਾਲੋਂ ਚੰਗਾ ਹੱਲ ਹੁਣੀ ਕੱਢਿਆ ਜਾਵੇ।
ਸ਼ੈਲੀ, ਮੀਨੂ ਦਾ ਨਾ ਫੋਨ ਆਇਆ ਸੀ।
ਅੱਛਾ ਮੰਮੀ, ਕੀ ਕਹਿੰਦੀ ਉਹ? ਹੋ ਗਈ ਉਹਦੀ ਗੱਲ ਮੇਰੀ ਸੱਸ ਨਾਲ?
ਕਿੱਥੇ ਪੁੱਤ, ਉਹ ਤਾਂ ਤੇਰੀ ਸੱਸ ਨੂੰ ਨਾ ਫੋਨ ਤੇ ਫੋਨ ਕਰੀ ਜਾਂਦੀ ਹੈ, ਪਰ ਅੱਗੋਂ ਤੇਰੀ ਸੱਸ ਚੱਕਦੀ ਹੀ ਨਹੀਂ ਫੋਨ ਨੂੰ। ਸਮਝ ਨਹੀਂ ਲੱਗਦੀ ਕੀ ਹੋਇਆ ਤੇਰੀ ਸੱਸ ਨੂੰ, ਫੋਨ ਕਾਹਤੋਂ ਨਹੀਂ ਚੱਕਦੀ?
ਮੰਮੀ, ਉਹਨੇ ਨਹੀਂ ਚੱਕਣਾ ਫੋਨ।
ਕਿਉਂ ਪੁੱਤ?
ਮੰਮੀ, ਮੈਂ ਮੇਰੀ ਸੱਸ ਨੂੰ ਚੰਗੀ ਤਰ੍ਹਾਂ ਜਾਣਦੀ ਆ। ਉਹ ਮੂੰਹ ਦੀ ਜਿੰਨੀ ਮਿੱਠੀ ਆ ਨਾ, ਓਨਾ ਹੀ ਉਹਦੇ ਦਿਲ 'ਚ ਨਾ ਜ਼ਹਿਰ ਭਰਿਆ ਹੋਇਆ। ਉਹਨੇ ਤਾਂ ਕਦੇ ਮੈਨੂੰ ਦਿਲੋਂ ਨਹੀਂ ਅਪਣਾਇਆ। ਜੇ ਅਪਣਾਇਆ ਹੁੰਦਾ ਨਾ, ਤਾਂ ਅੱਜ ਮੈਂ ਆਪਣੇ ਪੇਕੇ ਨਾ ਬੈਠੀ ਹੁੰਦੀ। ਮੰਮੀ, ਤੁਸੀਂ ਆਪ ਹੀ ਸੋਚੋ, ਮੈਂ ਜਿਸ ਦਿਨ ਦੀ ਇੱਥੇ ਆਈ ਆ ਨਾ, ਮੈਨੂੰ ਕਿਸੇ ਨੇ ਫੋਨ ਨਹੀਂ ਕੀਤਾ ਤੇ ਨਾ ਹੀ ਮੇਰੀ ਕਿਸੇ ਨੇ ਖੈਰ ਖਬਰ ਲਈ ਆ, ਸਿਵਾਏ ਮੇਰੀ ਨੰਦ ਤੋਂ। ਉਹ ਤਾਂ ਦੋਵੇਂ ਜਾਣੀਆਂ ਖੁਸ਼ ਹੋਣਗੀਆਂ ਵੀ ਵਧੀਆ ਹੋਇਆ ਸ਼ੈਲੀ ਤੋਂ ਖਹਿੜਾ ਛੁੱਟਿਆ।
ਐਂ ਕਿਵੇਂ ਪੁੱਤ, ਖਹਿੜਾ ਛਡਾਉਣ ਨੂੰ ਤੂੰ ਕਿਹੜਾ ਕੋਈ ਚੀਜ਼ ਆ ਵੀ ਜਿੰਨਾ ਚਿਰ ਚੀਜ਼ ਤੋਂ ਫਾਇਦਾ ਹੁੰਦਾ ਉਹਨੂੰ ਰੱਖ ਲੋ, ਤੇ ਜਦੋਂ ਉਹਦੇ ਤੋਂ ਫਾਇਦਾ ਨਹੀਂ ਹੁੰਦਾ ਤਾਂ ਉਹਨੂੰ ਘਰੋਂ ਕੱਢ ਦੋ।
ਮੰਮੀ, ਮੈਂ ਜਿੱਦੇ ਦੀ ਵਿਆਹ ਕੇ ਉਸ ਘਰੇ ਗਈ ਆ ਨਾ, ਉਹਦੇ ਦੀ ਮੈਂ ਮੇਰੀ ਸੱਸ ਤੇ ਜਠਾਣੀ ਦੀਆਂ ਅੱਖਾਂ 'ਚ ਰੜਕ ਰਹੀ ਆ। ਮੈਨੂੰ ਤੇ ਮੇਰੀ ਧੀ ਨੂੰ ਉਹਨਾਂ ਨੇ ਕਦੇ ਚੰਗਾ ਸਮਝਿਆ ਹੀ ਨਹੀਂ।
ਮੈਂ ਤਾਂ ਹੈਰਾਨ ਆ ਪੁੱਤ ਇਹੀਆਂ ਜਿਹੀਆਂ ਮਾਵਾਂ ਤੋਂ, ਜਿਹੜੀਆਂ ਆਪਣੇ ਪੁੱਤਾਂ ਦਾ ਘਰ ਉਜਾੜ ਕੇ ਖੁਸ਼ ਹੁੰਦੀਆਂ ਨੇ।
ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਇੰਨੀਆਂ ਜਿਹੀਆਂ ਮਾਵਾਂ ਨੂੰ ਆਪਦੇ ਧੀਆਂ ਪੁੱਤਾਂ ਦੀ ਤੜਪ ਕਿਉਂ ਨਹੀਂ ਦੀਂਹਦੀ, ਕਿਉਂ ਨਹੀਂ ਇੰਨੀਆਂ ਜਿਹੀਆਂ ਜ਼ਾਲਮ ਮਾਵਾਂ ਦਾ ਦਿਲ ਨਿਕਲ ਕੇ ਬਾਹਰ ਆਉਂਦਾ? ਉਹ ਇਹਨਾਂ 'ਚ ਇਨਸਾਨੀਅਤ ਹੈਗੀ ਆ ਕਿ ਨਹੀਂ? ਉਹ ਆਪਾਂ ਤਾਂ ਨਾ ਕਿਸੇ ਜਾਨਵਰ ਦੇ ਰੋੜਾ ਮਾਰਨ ਲੱਗੇ ਵੀ ਨਾ 100 ਵਾਰ ਸੋਚਦੇ ਆ, ਇਹ ਇਨਸਾਨਾਂ ਬਾਰੇ ਵੀ ਨਹੀਂ ਸੋਚਦੀਆਂ। ਧੀਏ, ਧੀਆਂ ਵਾਲੇ ਵੀ ਤਾਂ ਉਦਾਂ ਹੀ ਪਾਲਦੇ ਨੇ ਧੀਆਂ ਨੂੰ, ਜਿਵੇਂ ਪੁੱਤਾਂ ਵਾਲੀਆਂ ਨਾ ਆਪਦੇ ਪੁੱਤਾਂ ਨੂੰ ਪਾਲਦੀਆਂ ਨੇ।
ਮੰਮੀ, ਇਹੀ ਤਾਂ ਸੋਚ ਸੋਚ 'ਚ ਫਰਕ ਆ। ਜੇ ਇੰਨੀ ਚੰਗੀ ਸੋਚ ਹੋਵੇ ਨਾ, ਫਿਰ ਗੱਲਾਂ ਹੀ ਕਾਹਦੀਆਂ?
ਪਰ ਪੁੱਤ, ਇਸੇ ਮਾੜੀ ਸੋਚ ਨੂੰ ਤਾਂ ਹੁਣ ਬਦਲਣਾ ਪੈਣਾ ਨਾ। ਤੂੰ ਨਾ ਹੁਣ ਧੀਏ ਰਾਜ ਨਾਲ ਗੱਲ ਕਰ, ਉਹਨੂੰ ਸਮਝਾ, ਉਹਨੂੰ ਦੱਸ ਵੀ ਮੀਨੂ ਉਹਦੀ ਮੰਮੀ ਨੂੰ ਫੋਨ ਕਰ ਰਹੀ ਹੈ, ਪਰ ਉਹਦੀ ਮੰਮੀ ਫੋਨ ਨਹੀਂ ਚੱਕ ਰਹੀ।
ਉਹ ਰਾਜ ਨਾਲ ਗੱਲ ਕਰੀ ਨਾ ਕਰੀ ਇੱਕ ਬਰਾਬਰ ਆ, ਕਿਉਂਕਿ ਉਹ ਨਾ ਸਿਰਫ ਆਪਣੀ ਮਾਂ ਦੀ ਗੱਲ ਸੁਣਦਾ, ਮੇਰੀ ਨਹੀਂ।
ਪਰ ਪੁੱਤ, ਗੱਲ ਕੀਤੇ ਬਿਨਾਂ ਤਾਂ ਕੋਈ ਹੱਲ ਹੀ ਨਹੀਂ ਨਿਕਲਣਾ। ਤੂੰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਤਾਂ ਕਰ, ਕੀ ਪਤਾ ਸਮਝ ਹੀ ਜਾਵੇ। ਧੀਏ, ਤੂੰ ਮੇਰੇ ਕਹੇ ਤੇ ਨਾ ਇੱਕ ਵਾਰੀ ਰਾਜ ਨਾਲ ਗੱਲ ਕਰ, ਮੈਂ ਬਾਹਰੇ ਦੇਖ ਆਵਾਂ ਕੌਣ ਆ।
ਮੈਂ ਕੀ ਗੱਲ ਕਰਾਂ? ਉਹਨੇ ਕਿਹੜਾ ਮੇਰੀ ਕੋਈ ਗੱਲ ਸੁਣਨੀ ਆ, ਉਲਟਾ ਚਾਰ ਮੈਨੂੰ ਹੀ ਸੁਣਾਊਗਾ। ਪਰ ਜੇ ਮੈਂ ਗੱਲ ਨਾ ਕੀਤੀ ਫਿਰ ਮੰਮੀ ਗੁੱਸੇ ਹੋਣਗੇ। ਕੀ ਕਰਾਂ ਮਨਾ, ਦੇਖ ਹੀ ਲੈਨੀ ਆ।
ਚੱਲ ਜਲਦੀ ਬਣਾਵਾਂਗੇ ਕਿਤੇ ਪ੍ਰੋਗਰਾਮ। ਇੱਕ ਮਿੰਟ ਯਾਰ, ਸ਼ੈਲੀ ਦਾ ਫੋਨ ਲੱਗਦਾ ਅਕਲ ਟਿਕਾਣੇ ਆ ਹੀ ਗਈ ਇਹਦੀ। ਦੀਪਕ ਰੁਕ ਵੀਰੇ, ਮੈਂ ਤੈਨੂੰ ਠਹਿਰ ਕੇ ਫੋਨ ਕਰਦਾ ਹੈ, ਵਿੱਚ ਫੋਨ ਆ ਰਿਹਾ ਇੱਕ ਐਮਰਜੈਂਸੀ, ਮੈਂ ਉਹ ਸੁਣ ਲਾਂ ਪਹਿਲਾਂ। ਓਕੇ।
ਹੁਣ ਪਤਾ ਨਹੀਂ ਆਪਦੀ ਆਕੜ 'ਚ ਫੋਨ ਚੱਕੂਗਾ ਕਿ ਨਹੀਂ।
ਹੁਣ ਇਹਦਾ ਫੋਨ ਚੱਕਾਂ ਕਿ ਨਾ? ਚੱਲ ਚੱਕ ਹੀ ਲੈਣਾ ਮਣਾ, ਦੇਖਾਂ ਤਾਂ ਸਹੀ ਕੀ ਕਹਿੰਦੀ ਹੈ। ਹੈਲੋ।
ਹੈਲੋ ਰਾਜ।
ਉਹ ਛੇਤੀ ਬੋਲ, ਕੀ ਬੋਲਣਾ ਹੈ? ਮੇਰੇ ਕੋਲ ਗੱਲ ਕਰਨ ਲਈ ਤੇਰੇ ਨਾਲ ਟਾਈਮ ਨਹੀਂ ਹੈਗਾ।
ਅੱਛਾ ਜੀ, ਸਾਡੇ ਲਈ ਟਾਈਮ ਨਹੀਂ, ਤਾਈਓ ਜਿੱਦੇ ਦਾ ਛੱਡ ਕੇ ਗਏ ਹੋ ਨਾ, ਨਾ ਕੋਈ ਫੋਨ। ਉਹ ਮੇਰਾ ਛੱਡੋ, ਤੁਸੀਂ ਤਾਂ ਆਪਣੀ ਧੀ ਦਾ ਵੀ ਨਹੀਂ ਹਾਲ ਚਾਲ ਪੁੱਛਿਆ।
ਆ ਮੈਨੂੰ ਤਾਂ ਤੂੰ ਸੁਣਾਵੇ ਜੇ ਸੁਣਾ ਰਹੀ ਐ, ਤੈਂ ਕਿਹੜਾ ਮੈਨੂੰ ਫੋਨ ਕਰਕੇ ਪੁੱਛ ਲਿਆ ਵੀ ਤੇਰਾ ਹਾਲ ਚਾਲ ਕਿਵੇਂ ਐ?
ਮਾਫ ਕਰਿਓ ਜੀ, ਸ਼ਾਇਦ ਤੁਸੀਂ ਕਦੇ ਆਪਣਾ ਫੋਨ ਚੈੱਕ ਨਹੀਂ ਕੀਤਾ ਹੋਣਾ। ਮੈਂ ਤਾਂ ਤੁਹਾਨੂੰ ਬਹੁਤ ਫੋਨ ਕੀਤੇ ਨੇ, ਪਰ ਤੁਸੀਂ ਮੇਰਾ ਕੋਈ ਫੋਨ ਨਹੀਂ ਚੱਕਿਆ।
ਉਹ ਤੈਨੂੰ ਪਤਾ ਹੀ ਹੈ ਕਿਉਂ ਨਹੀਂ ਚੱਕਿਆ। ਨਾਲੇ ਨਾ ਹੁਣ ਬਾਹਲੇ ਸਵਾਲ ਜਵਾਬ ਜੇ ਨਾ ਕਰ, ਐਂ ਦੱਸ ਫੋਨ ਕਾਹਦੇ ਲਈ ਕੀਤਾ?
ਪਤਾ ਹੀ ਆ ਤੁਹਾਨੂੰ ਵੀ ਮੈਂ ਫੋਨ ਕਿਉਂ ਕੀਤਾ, ਪਰ ਫੇਰ ਵੀ ਜੇ ਤੁਸੀਂ ਮੇਰੇ ਮੂੰਹੋਂ ਸੁਣਨਾ ਚਾਹੁੰਦੇ ਹੋ ਨਾ ਤਾਂ ਸੁਣੋ। ਤੁਸੀਂ ਕੱਲ ਮੈਨੂੰ ਲੈਣ ਆ ਰਹੇ ਸੀਗੇ, ਫਿਰ ਇਹੋ ਜਿਹਾ ਕੀ ਹੋਇਆ ਜਿਹੜਾ ਆਏ ਹੀ ਨਹੀਂ?
ਇਹ ਤਾਂ ਤੈਨੂੰ ਪਤਾ ਹੀ ਹੈ ਮੈਂ ਤੈਨੂੰ ਕਿਉਂ ਨਹੀਂ ਲੈਣ ਆਇਆ। ਦੇਖ ਸ਼ੈਲੀ, ਇਹ ਤਾਂ ਹੁਣ ਤੈਨੂੰ ਵੀ ਪਤਾ ਹੀ ਹੈ, ਜਿਹੜਾ ਤੇਰੀ ਭੈਣ ਮੇਰੀ ਮਾਂ ਨੂੰ ਉਲਟਾ ਸਿੱਧਾ ਬੋਲੀ ਹੈ ਨਾ, ਇਹ ਮੇਰੀ ਤਾਂ ਬਰਦਾਸ਼ਤ ਤੋਂ ਬਾਹਰ ਹੈ।
ਜੀ ਅਸੀਂ ਮੰਨਦੇ ਹਾਂ ਮੇਰੀ ਭੈਣ ਤੋਂ ਗਲਤੀ ਹੋ ਗਈ ਤੇ ਉਹਨੂੰ ਆਪਣੀ ਗਲਤੀ ਦਾ ਪਛਤਾਵਾ ਵੀ ਆ, ਪਰ ਤੁਸੀਂ ਕਿਉਂ ਸਾਡੇ ਲਈ ਪੱਥਰ ਦਿਲ ਬਣ ਗਏ?
ਮੈਨੂੰ ਪੱਥਰ ਦਿਲ ਕਹਿਣੀ ਹੈ? ਚੱਲ ਪੱਥਰ ਦਿਲ ਹੀ ਸਹੀ, ਸਾਡੀ ਵੀ ਕੋਈ ਇੱਜ਼ਤ ਹੈ। ਜਿਹੜੇ ਬੋਲ ਕਬੋਲ ਤੇਰੀ ਭੈਣ ਨੇ ਮੇਰੀ ਮਾਂ ਨੂੰ ਬੋਲ ਕੇ ਠੇਸ ਪਹੁੰਚਾਈ ਹੈ ਨਾ, ਉਹ ਵੀ ਤਾਂ ਇਸ ਪੱਥਰ ਦਿਲ ਨੇ ਝੇਲੇ ਨੇ।
ਮਾਫ ਕਰਿਓ ਜੀ, ਮੈਨੂੰ ਇਹ ਤਾਂ ਦੱਸ ਦਿਓ ਮੇਰੇ ਤੋਂ ਇਹੋ ਜਿਹਾ ਕਿਹੜਾ ਗੁਨਾਹ ਹੋ ਗਿਆ ਜਿਹਦੀ ਸਜ਼ਾ ਮੈਨੂੰ ਮਿਲ ਰਹੀ ਆ? ਮੈਨੂੰ ਇਹ ਨਹੀਂ ਸਮਝ ਲੱਗਦੀ ਮੈਂ ਕਿਹਦੀ ਗੱਲ ਸੁਣਾ ਕਿਹਦੀ ਨਾ। ਮੈਂ ਤਾਂ ਦੋਵਾਂ ਧਿਰਾਂ ਦੇ ਵਿਚਕਾਰ ਫਸੀ ਪਈ ਆ।
ਉਹ ਇਸ ਬਾਰੇ ਤਾਂ ਫਿਰ ਤੇਰੀ ਭੈਣ ਨੂੰ ਸੋਚਣਾ ਚਾਹੀਦਾ ਸੀ ਨਾ ਬੋਲਣ ਤੋਂ ਪਹਿਲਾਂ ਵੀ ਉਹ ਕੀ ਬੋਲ ਰਹੀ ਹੈ ਤੇ ਕਿਹਨੂੰ ਬੋਲ ਰਹੀ ਹੈ।
ਹੱਦ ਆ ਜੀ ਤੁਹਾਡੀ। ਉਹ ਮੇਰੀ ਭੈਣ ਕੱਲ ਦੀ ਮੰਮੀ ਨੂੰ ਫੋਨ ਤੇ ਫੋਨ ਕਰੀ ਜਾ ਰਹੀ ਆ, ਪਰ ਮੰਮੀ ਅੱਗੋਂ ਫੋਨ ਨਹੀਂ ਚੱਕਦੇ ਪਏ। ਹੁਣ ਉਹ ਮਾਫੀ ਕਿਹਤੋਂ ਮੰਗੇ? ਤੁਸੀਂ ਹੀ ਦੱਸੋ ਇਹਦੇ 'ਚ ਕਸੂਰ ਕਿਹਦਾ? ਮੇਰੀ ਭੈਣ ਦਾ?
ਕਸੂਰ? ਉਹ ਕਸੂਰ ਤੇਰੀ ਭੈਣ ਦਾ। ਮੰਮੀ ਨੂੰ ਉਹਦੇ ਤੇ ਇੰਨਾ ਗੁੱਸਾ ਤਾਂ ਹੀ ਮੰਮੀ ਉਹਦਾ ਫੋਨ ਨਹੀਂ ਚੱਕ ਰਹੀ।
ਜੇ ਇਸ ਟਾਈਮ ਵੀ ਨਾ ਤੁਸੀਂ ਆਪਣੀ ਮਾਂ ਦਾ ਹੀ ਪੱਖ ਲੈਂਦੇ ਪਏ ਹੋ, ਆ ਜਿਹੜੀਆਂ ਗੱਲਾਂ ਕਰ ਰਹੇ ਹੋ ਨਾ ਤੁਸੀਂ, ਮੈਂ ਤੁਹਾਨੂੰ ਦੱਸਦਾ ਇਹਨਾਂ ਨਾਲ ਨਾ ਆਪਣਾ ਘਰ ਖਰਾਬ ਹੋ ਜਾਣਾ, ਸਮਝ ਜਾਓ ਹਜੇ ਵੀ।
ਫਿਰ ਮੰਗ ਲੈ ਤੇਰੀ ਭੈਣ ਮੇਰੀ ਮਾਂ ਤੋਂ ਮਾਫੀ, ਆਪਣਾ ਨਹੀਂ ਹੁੰਦਾ ਘਰ ਖਰਾਬ।
ਸਾਰਾ ਦਿਨ ਮਾਂ ਮਾਂ ਮਾਂ, ਉਹ ਕਦੇ ਆਪਣੀ ਘਰ ਵਾਲੀ ਦੀ ਵੀ ਸੁਣ ਲਿਆ ਕਰੋ ਜਿਹਦੇ ਨਾਲ ਲਾਵਾਂ ਲਈਆਂ ਸੀ।
ਉਹ ਬਕਵਾਸ ਬੰਦ ਕਰ, ਮਾਂ ਨਾ ਉਹ ਜੜ ਹੈ ਜਿੱਥੋਂ ਘਰ ਦਾ ਦਰਖਤ ਖੜਾ ਹੁੰਦਾ।
ਮੈਨੂੰ ਨਾ ਰਾਜ ਇਹ ਲੱਗਦਾ ਪਿਆ ਵੀ ਜਿਹੜਾ ਤੁਸੀਂ ਮੈਨੂੰ ਲੈ ਕੇ ਨਹੀਂ ਨਾ ਜਾ ਰਹੇ, ਇਹ ਤੁਸੀਂ ਮੈਨੂੰ ਸਜ਼ਾ ਦੇ ਰਹੇ ਹੋ।
ਉਹ ਸਜ਼ਾ ਨਹੀਂ, ਇਹ ਸਬਕ ਹੈ ਤੁਹਾਡੇ ਸਾਰਿਆਂ ਲਈ। ਨਾਲੇ ਕੱਲ ਤੋਂ ਨਾ ਤੇਰੀ ਭੈਣ ਕਿਸੇ ਵੱਡੇ ਅੱਗੇ ਬੋਲਣ ਤੋਂ ਪਹਿਲਾਂ 100 ਵਾਰ ਸੋਚੂਗੀ।
ਹੁਣ ਮੈਂ ਤੁਹਾਡੀਆਂ ਗੱਲਾਂ ਤੋਂ ਕੀ ਸਮਝਾਂ ਵੀ ਤੁਸੀਂ ਮੈਨੂੰ ਲੈਣ ਆਓਗੇ ਜਾਂ ਨਹੀਂ?
ਉਹ ਮੈਂ ਤੈਨੂੰ ਲੈ ਕੇ ਜਾਣ ਤੋਂ ਮਨਾ ਥੋੜੀ ਕੀਤਾ, ਪਰ ਪਹਿਲਾਂ ਤੇਰੀ ਭੈਣ ਦੀ ਮਾਫੀ। ਜੇ ਮੇਰੀ ਮਾਂ ਨੇ ਉਹਨੂੰ ਮਾਫ ਕਰਤਾ, ਫੇਰ ਮੈਂ ਸੋਚੂਗਾ ਵੀ ਤੈਨੂੰ ਲੈ ਕੇ ਜਾਣਾ ਕਿ ਨਹੀਂ।
ਰਾਜ, ਰਾਜ!
ਹਾਂ ਵੀ ਦੀਪਕ।
ਫੋਨ ਹੀ ਕੱਟਤਾ। ਨਾਲੇ ਇਹ ਕੀ ਕਹਿ ਰਹੇ ਸੀ ਵੀ ਮਾਫੀ ਮੰਗਣ ਤੋਂ ਬਾਅਦ ਸੋਚਣਗੇ ਵੀ ਲੈ ਕੇ ਜਾਣਾ ਕਿ ਨਹੀਂ।
ਮੰਮੀ, ਮੈਂ ਚਾਕਲੇਟ ਖਾਣੀ ਆ।
ਚਾਕਲੇਟ ਨਹੀਂ ਖਾਣੀ ਪੁੱਤ, ਦੰਦ ਖਰਾਬ ਹੋ ਜਾਣਗੇ। ਮੈਂ ਤੈਨੂੰ ਪਰੌਂਠਾ ਬਣਾ ਕੇ ਦਿੰਨੀ ਆ ਗੁੜ ਵਾਲਾ ਮਿੱਠਾ, ਠੀਕ ਹੈ?
ਨਾ ਮੰਮੀ, ਮੈਂ ਨਹੀਂ ਪਰੌਂਠਾ ਪਰੌਂਠਾ ਖਾਣਾ, ਤੁਸੀਂ ਮੈਨੂੰ ਚਾਕਲੇਟ ਲਿਆ ਕੇ ਦਿਓ।
ਜਿੱਦ ਨਹੀਂ ਕਰਦੀ ਹੁੰਦੀ, ਤੈਨੂੰ ਕਿਹਾ ਨਾ ਨਹੀਂ ਚਾਕਲੇਟ ਖਾਣੀ ਤਾਂ ਨਹੀਂ ਖਾਣੀ। ਹੁਣ ਮੂੰਹ ਜਿਹਾ ਨਾ ਬਣਾ ਕੇ ਬੈਠ।
ਰਮਨ, ਤੂੰ ਕਿਉਂ ਘੂਰੀ ਜਾਨੀ ਆ ਮੁੰਡੇ ਨੂੰ? ਜਿਹੜਾ ਕੁਛ ਖਾਣਾ ਪੁੱਤ, ਮੈਨੂੰ ਦੱਸ ਕੀ ਖਾਣਾ ਤੈਨੇ?
ਨਾਨੀ ਮੰਮੀ, ਮੈਂ ਚਾਕਲੇਟ ਖਾਣੀ ਆ, ਮੰਮਾ ਮੈਨੂੰ ਦਵਾਉਂਦੇ ਨਹੀਂ ਪਏ।
ਲੈ ਪੁੱਤ, ਚਾਕਲੇਟ ਦੀ ਕੀ ਗੱਲ ਕਰਦਾ, ਮੈਂ ਦਵਾਉਂਗੀ ਤੈਨੂੰ ਚਾਕਲੇਟ, ਆ ਜਾ ਮੇਰੇ ਕੋਲੇ।
ਨਾ ਮਾਮੀ, ਤੂੰ ਤਾਂ ਗੰਦੀ ਮਾਮੀ ਆ। ਤੁਸੀਂ ਤਾਂ ਮੈਨੂੰ ਉਸ ਦਿਨ ਵੀ ਕਹਿੰਦੇ ਸੀ ਕਿ ਮੈਨੂੰ ਆਹ ਗੱਲ ਦੱਸ ਦੇ, ਮੈਂ ਤੈਨੂੰ ਚਾਕਲੇਟ ਦਵਾਉਂਗੀ, ਤੇ ਦਵਾਇਆ ਮੈਨੂੰ ਕੁਛ ਵੀ ਨਹੀਂ।
ਦੇਖ ਲਿਆ ਮੰਮੀ, ਕਿਵੇਂ ਛੋਟੇ ਜਿਹੇ ਜਵਾਕ ਤੋਂ ਗੱਲਾਂ ਕਢਵਾਉਂਦੀ ਫਿਰਦੀ ਐ। ਨਾਲੇ ਅੱਜ ਤੋਂ ਬਾਅਦ ਕੋਈ ਲੋੜ ਨਹੀਂ ਉਹਦੇ ਕੋਲ ਜਾਣ ਦੀ। ਜੋ ਚੀਜ਼ ਲੈਣੀ ਐ ਮੈਂ ਲੈ ਕੇ ਦਊਂਗੀ ਤੈਨੂੰ, ਠੀਕ ਐ?
ਭੈਣ ਜੀ, ਤੁਸੀਂ ਕਿਉਂ ਜਵਾਕਾਂ ਪਿੱਛੇ ਵੈਸੀ ਜਾਂਦੇ ਹੋ? ਆਪਾਂ ਹੁਣ ਜਵਾਕਾਂ ਪਿੱਛੇ ਥੋੜੀ ਨਾ ਲੜਾਂਗੇ।
ਮੈਂ ਲੜ ਨਹੀਂ ਰਹੀ, ਮੈਂ ਸੱਚ ਬੋਲ ਰਹੀ ਹਾਂ। ਤੇ ਹੁਣ ਤੂੰ ਡਰਾਮੇ ਕਰ ਰਹੀ ਐ, ਡਰਾਮੇ ਸਿਆਣੀ ਬਣਨ ਦੇ।
ਕਿਉਂ ਬੈਸਣ ਲੱਗੀ ਹੋ? ਉਹ ਵੀ ਇੱਕ ਚਾਕਲੇਟ ਪਿੱਛੇ? ਮੈਂ ਆਪੇ ਲੈ ਦੂੰ ਆਪਣੇ ਦੋ ਤਿੰਨ ਚਾਕਲੇਟ। ਨਾਲੇ ਰਮਨ, ਤੂੰ ਕੱਲੀ ਪੁੱਤ ਕਿਉਂ ਬੈਠੀ ਰਹਿਨੀ ਐ? ਨਾਲੇ ਮੁੰਡੇ ਨੂੰ ਸਾਡੇ ਤੋਂ ਅੱਡ ਰੱਖਦੀ ਐ।
ਮੰਮੀ, ਮੈਂ ਤਾਂ ਕੱਲੀ ਨਹੀਂ ਬੈਠਣਾ, ਕਿਉਂਕਿ ਮੇਰੇ ਨਾਲੋਂ ਪਿਆਰੀ ਤਾਂ ਤੁਹਾਨੂੰ ਬਲਜੀਤ ਭਾਬੀ ਐ। ਸਾਰਾ ਦਿਨ ਤਾਂ ਤੁਸੀਂ ਇਹਦੇ ਨਾਲ ਬੈਠੇ ਰਹਿੰਦੇ ਹੋ।
ਨਾ ਧੀਏ, ਤੇਰੀ ਜਗ੍ਹਾ ਥੋੜੀ ਕੋਈ ਲੈ ਸਕਦਾ।
ਹਾਂ ਰਮਨ, ਤੂੰ ਤਾਂ ਇਸ ਘਰ ਦੀ ਕੱਲੀ ਕੱਲੀ ਧੀ ਆ। ਜਿੰਨੀ ਪਿਆਰੀ ਤੂੰ ਮੰਮੀ ਜੀ ਨੂੰ ਆ, ਓਨੀ ਪਿਆਰੀ ਮੈਨੂੰ ਆ।
ਓ ਮੰਮੀ, ਅੱਜ ਸੂਰਜ ਕਿੱਧਰੋਂ ਚੜਿਆ? ਭਾਬੀ ਦੀ ਜ਼ੁਬਾਨ ਤੇ ਇੰਨਾ ਮਿੱਠਾ, ਦੇਖਿਓ ਕਿਤੇ ਸ਼ੂਗਰ ਹੀ ਨਾ ਹੋ ਜੇ।
ਨੰਦ ਜੀ, ਮੈਂ ਤਾਂ ਹਮੇਸ਼ਾ ਮਿੱਠੇ ਹੀ ਬੋਲਦੀ ਆ, ਪਰ ਤੁਹਾਡੇ ਕੰਨਾਂ 'ਚ ਹੀ।
ਬਲਜੀਤ, ਚੁੱਪ ਕਰ, ਤੂੰ ਵੀ ਘੱਟ ਨਹੀਂ। ਤੈਨੂੰ ਤਾਂ ਇਹਦਾ ਖਾਸ ਖਿਆਲ ਰੱਖਣਾ ਚਾਹੀਦਾ, ਤੂੰ ਤਾਂ ਹਰ ਟਾਈਮ ਆਪਣੇ ਆਪ 'ਚ ਹੀ ਮਸਤ ਰਹਿਨੀ ਐ।
ਮੰਮੀ ਜੀ, ਜਿੰਨਾ ਮੇਰੇ ਤੋਂ ਹੁੰਦਾ ਨਾ ਮੈਂ ਕਰੀ ਜਾਨੀ ਆ। ਨਾਲੇ ਸੇਵਾ ਕਰਾਉਣੀ ਨਾ ਬੰਦੇ ਦੇ ਆਪਣੇ ਹੱਥ ਹੁੰਦੀ ਆ। ਜੇ ਅੱਗੋਂ ਹੀ ਬੰਦਾ ਖਿਜ ਖਿਜ ਪਊਗਾ, ਫੇਰ ਕਾਹਦੀ ਸੇਵਾ?
ਭਾਬੀ, ਮੈਨੂੰ ਕੋਈ ਸੇਵਾ ਦੀ ਲੋੜ ਨਹੀਂ ਹੈਗੀ। ਮੇਰੇ ਹੱਡ ਪੈਰ ਹਲੇ ਚੱਲਦੇ ਨੇ, ਮੈਂ ਆਪਣਾ ਕੰਮ ਆਪ ਕਰ ਸਕਦੀ ਹਾਂ।
ਅੱਛਾ ਜੀ, ਪਰ ਯਾਦ ਆ, ਜਿੱਦੇ ਤੁਸੀਂ ਪਹਿਲੇ ਦਿਨ ਆਏ ਸੀ, ਉਹਦੇ ਕਹਿੰਦੇ ਸੀ ਕੋਸਾ ਪਾਣੀ ਮੈਨੂੰ ਪੀਣ ਨੂੰ ਚਾਹੀਦਾ, ਤੇ ਜੇ ਚਾਹ ਬਣਾ ਰਹੀ ਆ ਤਾਂ ਨਾਲ ਪਕੌੜੇ ਵੀ ਤਲਣੀ ਭਾਬੀ। ਉਹਦੇ ਤਾਂ ਬੜਾ ਟੌਂਚਾ ਮਾਰ-ਮਾਰ ਕੰਮ ਕਰਵਾ ਰਹੀ ਸੀ।
ਨਾ ਬਲਜੀਤ, ਜੇ ਤੁਸੀਂ ਮੇਰੀ ਕੁੜੀ ਨੂੰ ਨਹੀਂ ਪੁੱਛੋਗੇ, ਫਿਰ ਹੋਰ ਕੌਣ ਪੁੱਛੂਗਾ?
ਮੰਮੀ ਜੀ, ਪੁੱਛਣ ਪਛਾਣ ਦਾ ਕੰਮ ਤਾਂ ਗਿਆ। ਜੇ ਮੈਂ ਘਰ 'ਚ ਰਹਿੰਦੀ ਆ ਨਾ, ਤਾਂ ਮੈਂ ਇਹ ਘਰ 'ਚ ਰਹਿਣ ਦਾ ਰੈਂਟ ਵੀ ਦਿੰਨੀ ਆ।
ਰੈਂਟ? ਸਮਝੀ ਨਹੀਂ ਮੈਂ ਕੁਛ।
ਮੰਮੀ ਜੀ, ਭਾਬੀ ਨਾ ਮੇਰੇ ਤੋਂ ਕੰਮ ਵਾਲਿਆਂ ਤੋਂ ਵੱਧ ਕੰਮ ਲੈਂਦੀ ਐ, ਤੇ ਕਹਿੰਦੇ ਐ ਸੇਵਾ ਮਹਿਮਾਨਾਂ ਦੀ ਕੀਤੀ ਜਾਂਦੀ ਐ, ਤੁਹਾਡੇ ਵਰਗੀਆਂ ਦੀ ਨਹੀਂ।
ਬਲਜੀਤ!
ਫਸ ਗਈ ਬਲਜੀਤ, ਜ਼ਿਆਦਾ ਚੰਟ ਖਾਉਂਦੀ ਸੀ ਨਾ ਆਪਣੇ ਆਪ ਨੂੰ, ਲੈ ਲੈ ਹੁਣ ਸਵਾਦ।
ਨਹੀਂ ਬੋਲ ਹੁਣ ਕੁਛ, ਸੱਪ ਸੁੰਘ ਗਿਆ ਹੁਣ ਤੈਨੂੰ, ਚੁੱਪ ਕਰ ਗਈ?
ਨਹੀਂ ਨਹੀਂ ਮੰਮੀ, ਮੈਂ ਰਮਨ ਨੂੰ ਕੁਛ ਨਹੀਂ ਕਿਹਾ, ਐਵੇਂ ਆਪਣੇ ਕੋਲੋਂ ਝੂਠੀਆਂ ਗੱਲਾਂ ਬਣਾ ਬਣਾ ਦੱਸੀ ਜਾਂਦੀ ਐ।
ਛੱਡੋ ਮੰਮੀ ਇਹਨਾਂ ਗੱਲਾਂ ਨੂੰ, ਇਹਨਾਂ ਗੱਲਾਂ 'ਚੋਂ ਕੁਝ ਨਹੀਂ ਨਿਕਲਣਾ। ਫੇਰ ਭਾਬੀ ਮੇਰੇ ਨਾਲ ਐਵੇਂ ਬੁੱਥਾ ਬਣਾ ਕੇ ਬਹਿ ਜੂਗੀ।
ਬੂਥਾ ਤਾਂ ਹੁਣ ਬਣ ਗਿਆ ਤੇ ਇਹਦਾ ਖਾਮਿਆਜ਼ਾ ਵੀ ਤੂੰ ਹੁਣ ਭੁਗਤੇਂਗੀ, ਵੱਡੀ ਆਈ ਸਮਝਦਾਰ।
ਬਲਜੀਤ, ਤੈਨੂੰ ਇਸ ਵਾਰ ਤਾਂ ਮੈਂ ਮਾਫ ਕਰਤਾ, ਅੱਗੇ ਤੋਂ ਧਿਆਨ ਰੱਖੀ। ਮੇਰੀ ਲਾਡਲੀ ਧੀ ਕਨੀਓ ਅੱਗੇ ਤੋਂ ਤੇਰੇ ਤੋਂ ਕੋਈ ਸ਼ਿਕਾਇਤ ਨਹੀਂ ਆਉਣੀ ਚਾਹੀਦੀ।
ਹਾਂਜੀ ਮੰਮੀ, ਮੈਂ ਇਸ ਗੱਲ ਦਾ ਪੂਰਾ ਧਿਆਨ ਰੱਖੂੰਗੀ।
ਵੈਸੇ ਮੈਂ ਪੁੱਛ ਸਕਦੀ ਆ ਕਿ ਤੁਹਾਡੇ ਦੋਨਾਂ ਦੇ ਦਿਮਾਗ 'ਚ ਮੇਰੇ ਪ੍ਰਤੀ ਕੀ ਚੱਲ ਰਿਹਾ ਹੈ?
ਪੁੱਤ, ਸਾਡੇ ਦਿਮਾਗ 'ਚ ਕੀ ਚੱਲਣਾ, ਕੁਛ ਵੀ ਨਹੀਂ।
ਮੰਮੀ ਜੀ, ਹੁਣ ਗੱਲ ਨੂੰ ਘੁਮਾਉਣ ਦਾ ਕੋਈ ਫਾਇਦਾ ਨਹੀਂ, ਐਵੇਂ ਭੈਣ ਜੀ ਦਾ ਟਾਈਮ ਖਰਾਬ ਹੋਊਗਾ।
ਸਮਝ ਤਾਂ ਮੈਂ ਗਈ ਸੀ ਕਿ ਗੱਲ ਤਾਂ ਕੋਈ ਜ਼ਰੂਰ ਹੈ, ਐਵੇਂ ਨਹੀਂ ਤੁਸੀਂ ਮੈਨੂੰ ਪੁੱਛ ਰਹੀਆਂ। ਹੁਣ ਦੱਸੋਗੇ ਸਾਫ਼-ਸਾਫ਼ ਕਿ ਕੀ ਕਰਨ ਆਈ ਹੋ ਤੁਸੀਂ ਮੇਰੇ ਕੋਲ?
ਨੀ ਧੀਏ, ਤੇਰਾ ਪ੍ਰਾਹੁਣਾ ਮੇਰਾ ਫੋਨ ਨਹੀਂ ਚੱਕ ਰਿਹਾ, ਪਤਾ ਨਹੀਂ ਕੀ ਗੱਲ ਹੈ। ਤੂੰ ਜਰਾ ਕੁ ਆਪਣਾ ਫੋਨ ਤਾਂ ਲਾ ਕੇ ਦੇ, ਮੈਂ ਪ੍ਰਾਹੁਣੇ ਨਾਲ ਗੱਲ ਕਰਨੀ ਹੈ ਜ਼ਰੂਰੀ।
ਮੰਮੀ, ਤੁਸੀਂ ਕੀ ਗੱਲ ਕਰਨੀ ਹੈ ਇਹਨਾਂ ਨਾਲ?
ਭੈਣ ਜੀ, ਐਨੇ ਅਣਜਾਣ ਤਾਂ ਤੁਸੀਂ ਹੈ ਨਹੀਂ, ਤੁਹਾਨੂੰ ਵੀ ਪਤਾ ਹੀ ਹੈ ਕਿ ਮੰਮੀ ਜੀ ਵੀਰ ਜੀ ਕੋਲੋਂ ਕੀ ਪੁੱਛਣਾ ਚਾਹੁੰਦੇ ਨੇ। ਨਾਲੇ ਸੱਚ ਲੁਕਾਉਣ ਨਾਲ ਨਾ ਜ਼ਖਮ ਨਹੀਂ ਭਰਦਾ, ਸਗੋਂ ਹੋਰ ਸੜਦਾ। ਉਹ ਜਿਹੜੀ ਗੱਲ ਹੈਗੀ ਆ ਮੂੰਹੋਂ ਕੱਢ ਵੀ ਦਿਓ।
ਉਹ ਕਿਹੜਾ ਸੱਚ, ਕਿਹੜਾ ਜ਼ਖਮ? ਜਦ ਕੋਈ ਗੱਲ ਹੈ ਹੀ ਨਹੀਂ, ਤੁਹਾਨੂੰ ਕੀ ਦੱਸਾਂ ਮੈਂ?
ਫੇਰ ਧੀਏ, ਤੈਨੂੰ ਇੰਨਾ ਟਾਈਮ ਹੋ ਗਿਆ ਆਈ ਨੂੰ, ਨਾ ਕੋਈ ਸਹੁਰਿਆਂ ਤੋਂ ਫੋਨ ਆਇਆ, ਨਾ ਤੂੰ ਜਾਣ ਦਾ ਨਾਮ ਲੈਨੀ ਐ।
ਉਹ ਮੰਮੀ, ਇਹੋ ਜੀ ਕੋਈ ਗੱਲ ਨਹੀਂ, ਮੇਰਾ ਉੱਥੇ ਦਿਲ ਨਹੀਂ ਸੀ ਲੱਗਦਾ ਪਿਆ, ਤਾਂ ਕਰਕੇ ਮੈਂ ਉਰੇ ਰਹਿਣ ਆ ਗਈ। ਜੇ ਜ਼ਿਆਦਾ ਹੀ ਔਖੇ ਹੋ ਮੇਰੇ ਤੋਂ ਤਾਂ ਮੈਂ ਚਲੀ ਜਾਨੀ ਆ।
ਭੈਣ ਜੀ, ਇਹ ਗੱਲ ਤਾਂ ਨਾ ਅਸੀਂ ਪਹਿਲੇ ਦਿਨ ਤੋਂ ਹੀ ਸੁਣਦੇ ਆਏ ਆਂ। ਜਦੋਂ ਵੀ ਗੱਲ ਕਰਦੇ ਆਂ ਤੁਹਾਡਾ ਇਹੀ ਬਹਾਨਾ। ਕਿਤੇ ਇਹ ਨਾ ਹੋਵੇ ਕਿ ਸਮਾਂ ਲੰਘ ਜੇ ਤੇ ਅਮਨੇ ਕੀ ਕੁੜੀ ਵਾਂਗ ਤੁਹਾਡੇ ਹੱਥ ਵੀ ਤਲਾਕ ਦੇ ਕਾਗਜ਼ ਹੋਣ।
ਭਾਬੀ, ਤੂੰ ਹੋਸ਼ 'ਚ ਤਾਂ ਹੈ? ਤੈਨੂੰ ਪਤਾ ਵੀ ਹੈ ਤੂੰ ਕੀ ਬੋਲ ਰਹੀ ਹੈ? ਤੂੰ ਚੱਲ ਪੁੱਤ, ਬਾਹਰ ਜਾ ਕੇ ਖੇਲ।
ਰਮਨ, ਬਹਿ ਜਾ ਪੁੱਤ ਤੂੰ। ਬਲਜੀਤ, ਕੋਈ ਗੱਲ ਪੁੱਛਣ ਦਾ ਵੀ ਤੌਰ ਤਰੀਕਾ ਹੁੰਦਾ ਹੈ। ਢੰਗ ਨਾਲ ਪੁੱਛੀ ਜਾਂਦੀ ਹੁੰਦੀ ਹੈ ਗੱਲ, ਇਹ ਨਹੀਂ ਵੀ ਸਿੱਧੀ ਠਾ ਮੂੰਹ ਤੇ ਮਾਰੋ।
ਫੇਰ ਮੰਮੀ, ਕਿੱਦਾਂ ਦੇ ਤਾਂ ਪੁੱਛ ਰਹੇ ਹਾਂ ਭੈਣ ਜੀ ਨੂੰ ਪਿਆਰ ਨਾਲ, ਦੱਸ ਤਾਂ ਰਹੇ ਨਹੀਂ। ਫਿਰ ਮੈਨੂੰ ਜੋ ਠੀਕ ਲੱਗਿਆ ਮੈਂ ਕਹਿਤਾ।
ਨਹੀਂ ਬਲਜੀਤ, ਤੈਨੂੰ ਰੱਬ ਦਾ ਵਾਸਤਾ, ਤੂੰ ਚੁੱਪ ਰਹਿ, ਮੈਂ ਆਪਣੀ ਧੀ ਨਾਲ ਆਪੇ ਗੱਲ ਕਰ ਲੂੰਗੀ।
ਮੰਮੀ, ਮੇਰੇ ਕੰਨੀਓ ਬੇਫਿਕਰ ਰਹੋ, ਤਲਾਕ ਤੱਕ ਨਹੀਂ ਗੱਲ ਪਹੁੰਚਦੀ ਮੇਰੀ।
ਪਰ ਧੀਏ, ਤੂੰ ਦੱਸ ਤਾਂ ਸਹੀ, ਗੱਲ ਕੀ ਹੋਈ ਐ? ਧੀਏ, ਤੇਰੇ ਦਿਲ 'ਚ ਜੋ ਵੀ ਭਾਰ ਹੈ ਨਾ, ਉਹ ਅੱਜ ਕੱਢ ਦੇ, ਸਾਨੂੰ ਦੱਸ ਦੇ, ਕੀ ਪਤਾ ਕੋਈ ਹੱਲ ਹੀ ਨਿਕਲ ਆਵੇ।
ਮੰਮੀ, ਮੇਰਾ ਹੱਲ ਨਹੀਂ ਤੁਸੀਂ ਕੱਢ ਸਕਦੇ, ਮੇਰਾ ਹੱਲ ਤਾਂ ਮੇਰਾ ਰੱਬ ਹੀ ਕੱਢ ਸਕਦਾ ਹੈ।
ਦੇਖਿਆ ਮੰਮੀ, ਮੈਂ ਕਿਹਾ ਸੀ ਨਾ ਕਿ ਗੱਲ ਤਾਂ ਕੋਈ ਨਾ ਕੋਈ ਜ਼ਰੂਰ ਹੈ ਜਿਹੜੀ ਭੈਣ ਜੀ ਆਪਣੇ ਤੋਂ ਲੁਕੋ ਰਹੇ ਨੇ। ਭੈਣ ਜੀ, ਤੁਸੀਂ ਸਾਡੇ ਕੋਲ ਨਾ ਖੁੱਲ ਕੇ ਗੱਲ ਕਰੋ, ਯਕੀਨ ਕਰਿਓ ਕੋਈ ਨਾ ਕੋਈ ਹੱਲ ਤਾਂ ਅਸੀਂ ਕੱਢਾਂਗੇ।
ਹਾਂ ਪੁੱਤ, ਬਲਜੀਤ ਸਹੀ ਕਹਿੰਦੀ ਪਈ ਆ।
ਪੱਕਾ ਤੁਸੀਂ ਕਰੋਗੇ ਮੇਰਾ ਹੱਲ?
ਹਾਂ ਹਾਂ, ਪੱਕਾ।
ਹਾਂ ਹਾਂ, ਪੱਕਾ।
ਭਾਬੀ, 15 ਲੱਖ ਰੁਪਇਆ ਚਾਹੀਦਾ ਹੈ, ਤਾਂ ਮੈਂ ਆਪਣੇ ਸਹੁਰੇ ਜਾ ਸਕਦੀ ਆ। ਬੋਲ, ਦੇਂਗੀ ਪੈਸੇ? ਬੋਲ, ਦੇਂਗੀ ਪੈਸੇ? ਬੋਲ, ਦੇਂਗੀ ਪੈਸੇ?